ਬਾਈ, ਸੋਸ਼ਲ ਮੀਡੀਆ ਤੇ ਤੁਸੀਂ ਵੀ ਬਹੁਤ ਵੀਡੀਓ ਵੇਖਦੇ ਹੋਵੋਗੇ, ਮੇਰੇ ਅੱਗੇ ਵੀ ਬਹੁਤ ਵੀਡੀਓ ਆਉਂਦੀਆਂ ਨੇ। ਕੋਈ ਕਹਿੰਦਾ ਜਾਮਣਾ ਦੇ ਹੜਕਾਂ ਖਾ ਲਓ, ਕੈਂਸਰ ਠੀਕ ਹੋ ਜਾਊਗਾ। ਕੋਈ ਕਹਿੰਦਾ ਆਹ ਚੀਜ਼ ਪੀ ਲਓ ਤਾਂ ਲੀਵਰ ਠੀਕ ਹੋ ਜਾਊਗਾ, ਜਾਂ ਕੋਈ ਰੰਗ ਗੋਰਾ ਕਰਨ ਵਾਲੇ, ਕੋਈ ਵਾਲ ਉਗਾਉਣ ਵਾਲੇ, ਬਹੁਤ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ ਹੋਣਗੀਆਂ। ਅੱਜ ਆਪਾਂ ਇੱਕ ਸਪੈਸ਼ਲੀ ਵੈਦ ਨੇ, ਜਿਨ੍ਹਾਂ ਦਾ ਨਾਮ ਤੁਸੀਂ ਵੀ ਬਹੁਤ ਸੁਣਿਆ, ਪੰਨੂ ਵੈਦ ਜੀ, ਜੋ ਕਿ ਕੈਂਸਰ, ਜਿਹੜੇ ਤਰ੍ਹਾਂ ਦਾ ਮਰਜ਼ੀ ਕੈਂਸਰ ਹੋਵੇ ਜੀ,
ਜਿਹੜਾ ਮਰਜ਼ੀ ਕੈਂਸਰ ਹੋ, ਜਿਹੜੀ ਮਰਜ਼ੀ ਸਟੇਜ ਹੋਵੇ ਜੀ, ਬਿਲਕੁਲ।
ਠੀਕ ਕਰ ਦੋਗੇ। ਕਿੰਨੇ ਕੁ ਦਿਨਾਂ 'ਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਜੀ?
ਦਸ ਦਿਨ ਦੀ ਦਵਾਈ ਦੇਵਾਂਗੇ, ਦਸ ਦਿਨ ਚ ਰਿਜ਼ਲਟ ਆਉਣ ਲੱਗ ਜਾਊਗਾ।
ਅੱਛਾ ਜੀ।
ਹਾਂਜੀ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਹੁੰਦੀ ਨੇ ਜੀ, ਉਹ ਵਿੱਚ ਵੀਡੀਓ ਚਲਾਉਣ ਦੇ ਮਾਰੇ ਮਸਾਲਾ ਦੇ ਲਾ ਕੇ ਪਾਉਂਦੇ ਨੇ ਵੀ ਆਹ ਚੀਜ਼ ਨਾਲ ਠੀਕ ਹੋਊ, ਆਹ ਚੀਜ਼ ਨਾਲ ਠੀਕ ਹੋਊਗਾ।
ਹਾਂਜੀ। ਬਾਈ ਜੀ, ਪਤਾ ਕੀ ਹੈ, ਇਹਨਾਂ ਨੇ ਕੈਂਸਰ ਨੂੰ ਮਜ਼ਾਕ ਮੰਨਿਆ ਹੋਇਆ ਇੱਕ।
ਹਾਂਜੀ ਹਾਂ।
ਤੁਸੀਂ ਨੈੱਟ ਤੇ ਕਾਪੀ ਚੱਕ ਕੇ ਬਹਿ ਜਾਓ, ਕਿਸੇ ਦੇ ਵੀ, ਨਾਲੇ ਉਹ ਫਾਰਮੂਲੇ ਨਹੀਂ ਹੁੰਦੇ ਹੈਗੇ, ਉਹ ਟੋਟਕੇ ਹੁੰਦੇ ਨੇ ਵੀ ਆਹ ਦੋ ਚੀਜ਼ਾਂ ਖਾ ਲਓ, ਆਹ ਤਿੰਨ ਚੀਜ਼ਾਂ ਖਾ ਲਓ।
ਅਲੱਗ-ਅਲੱਗ ਹੁੰਦੇ ਨੇ ਕਿਸੇ ਦੇ ਕੋਈ।
ਉਹਨਾਂ ਨੂੰ ਆਯੁਰਵੈਦ ਦੇ ਵਿੱਚ ਟੋਟਕੇ ਕਿਹਾ ਜਾਂਦਾ ਏ, ਉਹ ਫਾਰਮੂਲੇ ਨਹੀਂ ਹੁੰਦੇ। ਫਾਰਮੂਲੇ ਜਿਹੜੇ ਹੁੰਦੇ ਨੇ, ਉਹ ਜਿਹੜੀ ਦਵਾਈ ਦੀ ਪੂਰੀ ਚੀਜ਼ ਹੁੰਦੀ ਆ, ਉਹਨੂੰ ਕੋਈ ਵੀ ਨਹੀਂ ਦੱਸਦਾ ਹੁੰਦਾ ਹੈਗਾ, ਉਹਦਾ ਹੀ ਤਾਂ ਮੁੱਲ ਆ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਜਿਵੇਂ ਆਮ ਆਪਾਂ ਅੱਜ ਕੱਲ੍ਹ ਵੇਖਦੇ ਹਾਂ ਜੀ, ਲੋਕ ਸ਼ਰਾਬ ਦੇ ਆਦੀ ਹੋ ਗਏ ਨਾ ਜੀ, ਜਾਂ ਕੋਈ ਹੋਰ ਨਸ਼ਿਆਂ ਦੇ ਆਦੀ ਹੋ ਗਏ, ਲੀਵਰ ਖਤਮ ਹੋਏ ਪਏ ਨੇ ਜੀ।
ਹਾਂਜੀ। ਹਾਂਜੀ।
ਫਿਰ ਉਹ ਲੀਵਰ ਦੀਆਂ ਦਵਾਈਆਂ ਖਾਈ ਜਾਂਦੇ ਨੇ, ਉਹ ਗਾਹਾਂ ਕਿਡਨੀਆਂ ਫੇਲ ਕਰ ਦਿੰਦੇ ਨੇ। ਲੀਵਰ ਦੀ ਤੁਹਾਡੇ ਕੋਲੇ ਕਿਹੜੀ ਸਪੈਸ਼ਲ ਦਵਾਈ ਹੈ ਜੀ?
ਜੇ ਕਿਸੇ ਨੂੰ ਗੈਸ ਤਿਆਬ ਬਣਦੀ ਆ, ਭੁੱਖ ਘੱਟ ਲੱਗਦੀ ਆ, ਕਬਜ਼ ਆ, ਜਲਣ ਹੁੰਦੀ ਆ, ਇੱਥੋਂ ਤੱਕ ਜੇ ਲੀਵਰ ਸਰੈਸਸ ਆ, ਲੀਵਰ ਪਾਣੀ ਛੱਡਣ ਲੱਗ ਗਿਆ, ਅਸੀਂ ਉਹ ਵੀ ਠੀਕ, ਜੇ ਜੇ ਉਹਨੂੰ ਜਵਾਬ ਮਿਲ ਚੁੱਕਿਆ ਸਾਰੇ ਪਾਸੇ ਤੋਂ, ਉਹ ਵੀ ਠੀਕ ਹੋਊਗਾ।
ਵੀ ਡਾਕਟਰਾਂ ਨੇ ਜਵਾਬ ਦਿੱਤਾ ਹੋਊਗਾ ਜੀ।
ਬਿਲਕੁਲ।
ਕਿਹੜੀ ਇਹੀ ਜੀ ਦਵਾਈ ਹੈ ਲੀਵਰ ਵਾਲੀ ਜੀ?
ਸਾਡੀ ਲੀਵਰ ਦੀ ਦਵਾਈ ਪੀਣ ਵਾਲੀ ਹੈ ਤੇ ਖਾਣੇ ਵਾਲੀ ਵੀ ਨਾਲ ਹੈਗੀ ਆ।
ਅੱਛਾ, ਸਾਰੀ ਆਪ ਤਿਆਰ ਕਰੀਏ ਜੀ?
ਸਾਡੀ ਕਿਸੇ ਦਵਾਈ 'ਚ ਨਾ ਸਟੀਰੋਇਡ, ਨਾ ਨਸ਼ਾ, ਨਾ ਕੈਮੀਕਲ, ਨਾ ਕੋਈ ਗੋਲੀ ਕੁੱਟ ਕੇ ਪਈ ਆ।
ਅੱਛਾ ਜੀ,
ਸਾਡੀ ਆਪਣੀ ਦਵਾਈ ਆ, ਅਸੀਂ ਦਵਾਈ ਕੋਈ ਮੁੱਲ ਨਹੀਂ ਲੈ ਕੇ ਆਉਂਦੇ, ਸਾਡੇ ਆਪਣੇ ਹੀ ਫਾਰਮੂਲੇ ਨੇ।
ਯਾਨੀ ਕਿ ਸਾਰਾ ਕੁਝ ਆਪ ਤਿਆਰ ਕੀਤਾ ਜੀ।
ਸਾਡਾ ਹਰੇਕ ਚੀਜ਼ ਆਪ ਤਿਆਰ ਕੀਤੀ ਹੋਈ ਆ।
ਆਮ ਵੈਦ ਹੁੰਦੇ ਆ ਜੀ, ਗੋਲੀਆਂ ਕੁੱਟ ਕੇ ਦੇ ਦਿੰਦੇ ਆ ਜੀ, ਗੋਲੀਆਂ ਦਾ ਨਸ਼ਾ ਨਹੀਂ।
ਨਹੀਂ, ਕੋਈ ਕਿਸੇ ਚੀਜ਼ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਹੋਊਗੀ। ਸਾਡੀ ਦੁਨੀਆ ਦੇ ਹਰੇਕ ਕੋਨੇ 'ਚ ਦਵਾਈ ਜਾਂਦੀ ਹੈ, ਉਹਦਾ ਕਾਰਨ ਇਹੀ ਆ, ਅਸੀਂ ਕੋਈ ਗਲਤ ਚੀਜ਼ ਨਹੀਂ ਪਾਉਂਦੇ ਹੈਗੇ।
ਜਿਹੜੀਆਂ ਦੇਸੀ ਦਵਾਈਆਂ ਤਿਆਰ ਕੀਤੀਆਂ ਹੁੰਦੀਆਂ ਨੇ, ਕਹਿੰਦੇ ਜੀ ਅਸਰ ਕਰਨ ਲਈ ਟਾਈਮ ਲੈਂਦੀਆਂ ਨੇ, ਹਫ਼ਤਾ ਦਸ ਦਿਨ। ਲੋਕ ਇੰਤਜ਼ਾਰ ਨਹੀਂ ਕਰਦੇ, ਕਾਹਲੀ ਹੋ ਜਾਂਦੇ ਵੀ ਬਸ ਦਵਾਈ ਅੰਦਰ ਲੰਘੀ, ਅਸੀਂ ਠੀਕ ਹੋ ਜਾਈਏ।
ਨਹੀਂ, ਸਾਡੀ ਦਵਾਈ ਬਹੁਤ ਛੇਤੀ ਅਸਰ ਕਰਦੀ ਆ।
ਹਾਂਜੀ।
ਸਾਡੀ ਕੋਈ ਵੀ ਦਵਾਈ ਆ, ਤੁਹਾਨੂੰ ਦਸ ਦਿਨ 'ਚ ਪਤਾ ਲੱਗਣ ਲੱਗ ਜਾਊਗਾ ਵੀ ਦਵਾਈ ਕੀ ਹੁੰਦੀ ਆ।
ਅੱਛਾ ਅੱਛਾ।
ਦਸ ਦਿਨ 'ਚ ਰਿਜ਼ਲਟ ਆਊਗਾ।
ਯਾਨੀ ਕਿ ਕੈਂਸਰ ਦਾ ਕਿੰਨੇ ਕੁ ਦਿਨਾਂ 'ਚ ਫਰਕ ਪੈ ਜਾਊਗਾ ਜੀ?
ਕੈਂਸਰ ਜੇ ਲਗਭਗ ਚੌਥੀ ਸਟੇਜ ਦਾ ਜਵਾਬ ਮਿਲ ਚੁੱਕਿਆ ਸਾਰੇ ਪਾਸਿਆਂ ਤੋਂ, ਦਸ ਦਿਨ ਦਵਾਈ ਦੇਵਾਂਗੇ, ਦਸ ਦਿਨ 'ਚ ਰਿਜ਼ਲਟ ਆਊਗਾ।
ਹਾਂਜੀ। ਕੈਂਸਰ ਕਈ ਤਰ੍ਹਾਂ ਦਾ ਹੁੰਦਾ ਜੀ, ਇੱਕ ਤਾਂ ਬਲੱਡ ਕੈਂਸਰ ਆ ਗਿਆ ਜੀ।
ਬਲੱਡ, ਫੇਫੜਿਆਂ ਦਾ ਕੈਂਸਰ ਹੋ, ਪਰਤ ਦਾ ਕੈਂਸਰ ਹੋ ਗਿਆ, ਲੇਡੀਜ਼ ਨੂੰ ਹੁੰਦਾ ਬ੍ਰੈਸਟ ਕੈਂਸਰ ਹੋ ਗਿਆ, ਜਿਹੜਾ ਮਰਜ਼ੀ ਕੈਂਸਰ ਆ, ਆਲ ਕੈਂਸਰ।
ਹਾਂਜੀ। ਤੁਹਾਨੂੰ ਦੱਸ ਕੇ ਜਾਣੀ ਕਿ ਰਿਪੋਰਟਾਂ ਵਗੈਰਾ ਦਿਖਾਉਣੀਆਂ ਪੈਣਗੀਆਂ?
ਰਿਪੋਰਟਾਂ ਵਗੈਰਾ ਲੈ ਕੇ ਆਉਣਗੇ ਸਾਡੇ ਡਾਕਟਰ ਸਾਹਿਬ, ਚੈੱਕ ਕਰਾਂਗੇ ਰਿਪੋਰਟਾਂ ਅਸੀਂ।
ਹਾਂਜੀ ਹਾਂ। ਜਾਣੀ ਕਿ ਜੇ ਕਿਸੇ ਨੇ ਆਨਲਾਈਨ ਰਿਪੋਰਟਾਂ ਭੇਜਤੀਆਂ, ਨਾ ਆ ਸਕੇ, ਦੂਰੋਂ ਹੋਵੇ ਜੀ।
ਨਹੀਂ ਨਹੀਂ, ਜੇਕਰ ਪੰਜਾਬ ਦੇ ਵਿੱਚੋਂ ਨੇ ਫਿਰ ਤਾਂ ਇੱਕ ਵਾਰ ਐਡਾ ਵੱਡਾ ਰੋਗ ਆ, ਆਪਾਂ ਸਾਰੇ ਪਾਸੇ ਕਰਦੇ ਹਾਂ।
ਇਹ ਲੋਕ ਨੇ ਜੀ, ਇਹ ਤਾਂ ਲੋਕ ਤਾਂ ਥੌਲੇ ਪਾਉਣ ਦੇ ਮਾਰੇ ਉਹ ਲੰਘ ਜਾਂਦੇ ਨੇ ਹੈਨਾ, ਪਰ ਦਵਾਈ ਲੈਣ ਵੇਲੇ ਫਿਰ ਦਿੱਕਤ ਮੰਨਣਗੇ ਹਨਾ।
ਜੇ ਰੋਗ ਨਹੀਂ, ਦੇਖੋ ਗੱਲ ਇਹ ਹੈ, ਦੇਖੋ ਜੇ ਜੇ ਰੋਗ ਦਾ ਇਲਾਜ ਕਰਾਉਣਾ ਹੈ, ਜੇ ਇੱਕ ਵਾਰ ਮਰੀਜ਼ ਨੂੰ ਨਾਲ ਲਿਆਉਣ ਦੀ ਲੋੜ ਨਹੀਂ ਹੈਗੀ, ਰਿਪੋਰਟਾਂ ਲੈ ਕੇ ਆ ਜਾਵੇ ਮਰੀਜ਼, ਦਸ ਦਿਨ ਦਵਾਈ ਦੇਵਾਂਗੇ, ਦਸ ਦਿਨ 'ਚ ਰਿਜ਼ਲਟ ਆਊਗਾ, ਜਿਹੜਾ ਮਰਜ਼ੀ ਕੈਂਸਰ ਆ।
ਅੱਛਾ, ਰਿਪੋਰਟਾਂ ਤੋਂ ਚੱਲੇ। ਇਹ ਦਵਾਈ ਦਸ ਦਿਨ ਦੀ ਦਿਓਗੇ ਤਾਂ ਅਗਲੀ ਵਾਰ ਦਵਾਈ ਅਗਲਾ ਆਪਾਂ ਤਾਂ ਲੈਣਾ ਜਦੋਂ ਜਦੋਂ ਰਿਜ਼ਲਟ ਆ ਗਿਆ ਜੀ।
ਦਸ ਦਿਨ 'ਚ ਦਵਾਈ ਆਪ ਹੀ ਲੈਣ ਆਊਗਾ, ਜਦੋਂ ਦਸ ਦਿਨ 'ਚ ਰਿਜ਼ਲਟ ਆਊਗਾ ਉਹਨੂੰ ਉਹ। ਹਾਂ,
ਜਿਵੇਂ ਥਾਇਰਾਇਡ ਆ, ਬਹੁਤ ਭੈਣਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਆ ਹਨਾ ਜੀ।
ਇਹ ਤਾਂ ਸਾਡੇ ਬਾਰੇ ਬਹੁਤ ਛੋਟੀਆਂ ਗੱਲਾਂ ਥਾਇਰਾਇਡ ਵਗੈਰਾ ਤਾਂ ਇਹ।
ਇਹ ਥਾਇਰਾਇਡ ਹੁੰਦਾ ਕਿਉਂ ਆ ਜੀ?
ਕਿਸੇ ਵੀ ਚੀਜ਼ ਦਾ ਕੋਈ ਵੀ ਕਾਰਨ ਹੋ ਸਕਦਾ ਹੈ,
ਹਾਂਜੀ ਹਾਂ, ਕੁਦਰਤੀ ਹੋ ਜਾਂਦਾ ਜੀ।
ਕੁਦਰਤ ਕਿਹੜੀ ਮਰਜ਼ੀ ਬਿਮਾਰੀ ਹੈ, ਉਹ ਜਿਹੜਾ ਮਰਜ਼ੀ ਇਲਾਜ ਹੋ ਸਕਦਾ ਉਹ।
ਉਹਦੇ ਵਾਸਤੇ ਵੀ ਦੇਸੀ ਦਵਾਈ ਹੈ ਜੀ।
ਉਹਦੇ ਬਾਰੇ ਦੇਸੀ ਦਵਾਈ ਹੈ,
ਥਾਇਰਾਇਡ ਦਾ ਕਿੰਨੇ ਕੁ ਦਿਨਾਂ 'ਚ ਬਸ਼ਰਤੀਆ ਇਲਾਜ ਕਰ ਦੋਗੇ ਜੀ?
ਉਹਦੀ ਦੋ ਤਿੰਨ ਦਵਾਈ ਖਾਣੀ ਪੈਂਦੀ ਹੈ।
ਦੋ ਤਿੰਨ ਮਹੀਨੇ।
ਹਾਂ,
ਚਲੋ ਵਧੀਆ ਗੱਲ ਹੈ। ਇੱਕ ਹੁਣ ਸ਼ੂਗਰ ਆਪਣੇ ਖਾਣ ਪੀਣ ਸਾਰਿਆਂ ਦੇ ਜੀ, ਇਹ ਕਹਿ ਲਓ ਵੀ ਗਲਤ ਹੋ ਗਿਆ ਨਾ, ਸ਼ੂਗਰ ਲਗਭਗ ਮੈਨੂੰ ਲੱਗਦਾ ਹਰ ਘਰ 'ਚ ਹੀ ਹੈਗਾ।
ਜੇ ਦੇਖੋ, ਜੇ ਤਾਂ ਟੀਕਾ ਲੱਗਦਾ ਏ ਟਾਈਪ ਵਨ ਆ, ਉਹ ਤਾਂ ਵੱਖਰੀ ਗੱਲ ਆ, ਉਹਦੇ ਬਾਰੇ ਅਸੀਂ ਕੋਈ ਬਹੁਤਾ ਦਾਅਵਾ ਨਹੀਂ ਕਰਾਂਗੇ। ਜੇ ਸ਼ੂਗਰ ਥੋੜ੍ਹੀ ਤਿੰਨ ਚਾਰ ਸੌ ਰਹਿੰਦੀ ਹੈ, ਪੰਜ ਸੌ ਰਹਿੰਦੀ ਆ, ਉਹ ਅਸੀਂ ਦਿਨਾਂ 'ਚ ਫਰਕ ਪਾਉਣ ਲਾ ਦਾਂਗੇ, ਦਿਨਾਂ 'ਚ ਗੋਲੀ ਬੰਦ, ਤਿੰਨ ਕੁ ਮਹੀਨੇ ਦਵਾਈ ਖਾਣੀ ਹੈ ਸਾਡੀ ਸ਼ੂਗਰ ਦੀ, ਸਾਡੀ ਦਵਾਈ ਫਿਰ ਬੰਦ।
ਹਾਂਜੀ। ਜਿਹੜੇ ਟੀਕੇ ਵਾਲੇ ਨੇ ਫਿਰ ਉਹਨਾਂ ਦਾ ਜੀ।
ਨਹੀਂ, ਉਹਨਾਂ ਬਾਰੇ ਆਪਾਂ ਕੋਈ ਬਹੁਤਾ ਉਹ ਨਹੀਂ ਕਰਾਂਗੇ, ਆਪਾਂ ਹਾਲੇ ਸਾਡੇ ਉਹਦੇ 'ਤੇ ਸਾਡੀ ਰਿਸਰਚ ਚੱਲਦੀ, ਉਹਦੇ ਬਾਰੇ ਅਸੀਂ ਗੱਲ ਨਹੀਂ ਕਰਾਂਗੇ ਹਾਲੇ।
ਮੈਨੂੰ ਤੁਹਾਡੀ ਆਹ ਗੱਲ ਬਹੁਤ ਵਧੀਆ ਲੱਗੀ ਜੀ।
ਹੂੰ ਹਾਂ
ਨਹੀਂ ਮੈਂ ਪਹਿਲਾਂ ਵੀ ਇੱਕ ਵੈਦ ਕੋਲੇ ਗਿਆ ਜੀ, ਉਹ ਤਾਂ ਸ਼ਰਤਾਂ ਲਾਉਂਦੇ ਵੀ ਟੀਕਾ ਵੀ ਹਟਾ ਦਾਂਗੇ, ਟੀਕਾ ਵੀ ਹਟਾ ਦਾਂਗੇ। ਨਹੀਂ ਵੀ ਤੁਸੀਂ ਜੋ ਵੀ ਬੋਲਿਆ ਸੱਚ ਬੋਲਿਆ, ਮੈਨੂੰ ਵਧੀਆ ਲੱਗਿਆ ਜੀ ਇਹ।
ਨਹੀਂ ਨਹੀਂ, ਦੇਖੋ ਜਿਹੜੀ ਟਾਈਪ ਵਨ ਹੁੰਦੀ ਆ, ਜਿਹੜੀ ਗੱਲ ਕਹਾਂਗੇ, ਜੋ ਕਰ ਸਕਦੇ ਉਹੀ ਗੱਲ ਕਰਾਂਗੇ, ਉਹ ਤੋਂ ਬਿਨਾਂ ਕੋਈ ਫੇਕ ਗੱਲ ਨਹੀਂ ਕਰਾਂਗੇ। ਤੁਸੀਂ ਜਦੋਂ ਮਰਜ਼ੀ ਸਾਡੇ ਨਾਲ ਆ ਕੇ ਗੱਲ ਕਰ ਸਕਦੇ ਹੋ, ਤੁਹਾਨੂੰ ਪਤਾ ਲੱਗੂਗਾ ਵੀ ਰਿਜ਼ਲਟ ਕੀ ਆ ਰਿਹਾ।
ਠੀਕ ਹੈ, ਸਹੀ ਗੱਲ ਹੈ। ਹਾਂਜੀ। ਹੋਰ ਕਿਹੜੀਆਂ ਕਿਹੜੀਆਂ ਆਪਾਂ ਬਿਮਾਰੀਆਂ ਦਾ ਹੱਲ ਹੈ?
ਬਰੇਨ ਦੀ ਕੋਈ ਵੀ ਪ੍ਰੋਬਲਮ ਹੋਵੇ, ਜਿੰਨੀ ਮਰਜ਼ੀ ਡਿਪਰੈਸ਼ਨ ਆ, ਜਿੰਨੇ ਮਰਜ਼ੀ ਟੈਨਸ਼ਨ ਆ, ਮਾਈਗ੍ਰੇਨ ਆ, ਸਿਰ ਭਾਰਾ ਰਹਿੰਦਾ, ਸਿਰ ਜਾਂ ਨਾੜ ਟਸ ਕਰੀ ਜਾਂਦੀ ਆ,
ਜਿਵੇਂ ਹਾਂ ਟੈਨਸ਼ਨ ਵੀ ਲੋਕਾਂ ਨੂੰ ਬਹੁਤ ਆ, ਕਿਸੇ ਨੂੰ ਕੋਈ। ਅੱਛਾ, ਜਿਹੜਾ ਸਿਰ ਭਾਰਾ ਹੁੰਦਾ ਉਹ ਮਾਈਗ੍ਰੇਨ ਕਰਕੇ ਹੁੰਦਾ ਜੀ?
ਅੱਧਾ ਸਿਰ ਦੁਖਦਾ ਹੁੰਦਾ, ਚੱਕਰ ਆਉਣ ਲੱਗ ਜਾਂਦੇ ਨੇ, ਉਲਟੀਆਂ ਆਉਣ ਲੱਗ ਜਾਂਦੀਆਂ, ਉਹਨੂੰ ਮਾਈਗ੍ਰੇਨ ਹੁੰਦਾ ਉਹ।
ਮਾਈਗ੍ਰੇਨ ਕਰ। ਹਾਂਜੀ ਹਾਂ। ਅੱਛਾ ਜੀ।
ਸਰਵਾਈਕਲ ਆ, ਡਿਸਕ ਪ੍ਰੋਬਲਮ ਆ, ਦਿਮਾਗ ਨਾਲ ਸੰਬੰਧਿਤ ਕੋਈ ਵੀ ਪ੍ਰੋਬਲਮ ਆ, ਡਿਮੈਂਸ਼ੀਆ ਹੈ, ਕਿਸੇ ਨੂੰ ਅਲਜ਼ਾਈਮਰ ਆ, ਨੀਂਦ, ਉਹ ਸਾਰੀਆਂ ਜਿੰਨੀਆਂ ਬਿਮਾਰੀਆਂ ਨੇ ਸਾਰੀਆਂ ਦਿਮਾਗ ਨਾਲ ਸੰਬੰਧਿਤ ਨੇ।
ਹਾਂ, ਕਈ ਵਾਰ ਕਿਸੇ ਨੂੰ ਨੀਂਦ ਨਹੀਂ ਆਉਂਦੀ ਜੀ। ਹਾਂਜੀ ਹਾਂ।
ਜਿਹੜਾ ਸਾਡਾ ਦਿਮਾਗ ਨਾਲ ਸੰਬੰਧਿਤ, ਬਰੇਨ ਨਾਲ ਸੰਬੰਧਿਤ ਸਾਡਾ ਰਿਜ਼ਲਟ ਆ ਪਚਾਨਵੇਂ ਪਰਸੈਂਟ ਆ।
ਕਿੰਨੇ ਕੁ ਦਿਨਾਂ 'ਚ ਆਪਾਂ ਫਰਕ ਪੈਣ ਲੱਗ ਜੂਗਾ ਜੀ?
ਦਿਨਾਂ ਦੇ ਵਿੱਚ, ਦਿਨਾਂ 'ਚ ਫਰਕ, ਜੇ ਮਾਈਗ੍ਰੇਨ ਆ, ਕੋਈ ਵੀ ਪ੍ਰੋਬਲਮ ਆ, ਦਿਨਾਂ 'ਚ ਪਤਾ ਲੱਗਣਾ ਵੀ ਦਵਾਈ ਕੀ ਹੁੰਦੀ ਆ।
ਦਿਨਾਂ 'ਚ ਜੀ? ਵਧੀਆ ਗੱਲ ਆ ਜੀ। ਬਸ ਦੇਸੀ ਦਵਾਈਆਂ ਦਾ ਹੁੰਦਾ, ਚਲੋ ਵਧੀਆ, ਇਹਦਾ ਨੁਕਸਾਨ ਨਹੀਂ ਹੁੰਦਾ ਕਹਿੰਦੇ ਖਾਣ ਦਾ ਨਾ ਜੀ।
ਨਹੀਂ, ਸਾਡੀ ਦਵਾਈ ਦਾ ਕੋਈ ਨੁਕਸਾਨ ਨਹੀਂ, ਸਾਨੂੰ ਆਪਣੇ ਬਾਰੇ ਪਤਾ, ਕੋਈ ਇਹੋ ਜਿਹੀ ਚੀਜ਼ ਨਹੀਂ ਪਾਉਂਦੇ ਅਸੀਂ।
ਹਾਂਜੀ ਹਾਂ।
ਅਸੀਂ ਬਹੁਤੀਆਂ ਭਸਮਾਂ, ਜਿੰਨੇ ਵੱਡੇ ਰੋਗ ਨੇ ਉਹ ਭਸਮਾਂ ਨਾਲ ਠੀਕ ਹੁੰਦੇ ਨੇ, ਅਸੀਂ ਭਸਮਾਂ ਵੀ ਆਪ ਤਿਆਰ ਕਰਦੇ ਹਾਂ।
ਹਾਂਜੀ ਹਾਂ। ਮੈਂ ਭਸਮਾ ਵੀ ਆਪ ਤਿਆਰ ਕਰ ਦਿੰਦਾ ਜੀ।
ਹਾਂ,
ਸੋ ਭਰਾਵੋ, ਕਿਸੇ ਨੂੰ ਵੀ ਕੋਈ ਇਸ ਤਰ੍ਹਾਂ ਦੀ ਬਿਮਾਰੀ ਹੈਗੀ
ਜਿੰਨਾ ਵੱਡਾ ਰੋਗ ਆ ਉਹਨਾਂ ਨੂੰ ਭਸਮ ਛੇਤੀ ਠੀਕ ਕਰਦੀ ਆ।
ਤੇ ਆਪਾਂ ਨੂੰ ਮਿਲਣ ਵਾਸਤੇ ਕਦੋਂ ਆਉਣਾ ਜੀ, ਜੇ ਕੋਈ ਮਰੀਜ਼ ਹੋਵੇ?
ਜਦੋਂ ਮਰਜ਼ੀ ਸਾਡੇ ਖੁੱਲ੍ਹਾ ਹੁੰਦਾ ਜੀ ਉਹ।
ਅੱਛਾ, ਜਾਣੀ ਕਿ ਆਉਣ ਫੋਨ ਕਰਕੇ ਜੀ।
ਮਗ ਸਾਡੇ ਕੋਲੋਂ ਜੇ ਮੰਗਾ ਵੀ ਸਕਦੇ ਨੇ ਦਵਾਈ, ਸਾਰੇ ਆਲ ਵਰਲਡ ਦੇ ਵਿੱਚ ਰਿਪੋਰਟਾਂ ਭੇਜ ਕੇ ਸਾਡੇ ਕੋਲ ਕਰ ਸਕਦੇ ਨੇ ਉਹ।
ਡਿਲੀਵਰੀ ਹੈ। ਹਾਂਜੀ ਹਾਂ।
ਜੇ ਮੰਗਾਉਣੀ ਆ ਮੰਗਾ ਸਕਦੇ ਨੇ, ਆਉਣਾ ਆ ਸਕਦੇ ਨੇ। ਪਰ ਅਸੀਂ ਪੰਜਾਬ ਦੇ ਵਿੱਚ ਇੱਥੇ ਲੋਕਲ ਕਹਿੰਦੇ ਵਿੱਚ ਕੈਂਸਰ ਦੇ ਮਰੀਜ਼ ਨੇ, ਉਹ ਆ ਕੇ ਇੱਕ ਵਾਰ ਆ ਕੇ ਗੱਲ ਕਰਨ, ਉਹਨਾਂ ਨੂੰ ਸਾਡੇ ਬਾਰੇ ਪਤਾ ਲੱਗੇ, ਨਾਲ ਸਾਨੂੰ ਵੀ ਕੰਫੀਡੈਂਸ ਆ, ਅਸੀਂ ਤਾਂ ਗੱਲ ਕਰਦੇ ਹਾਂ ਨੇ ਦਾਅਵੇ ਨਾਲ।
ਅੱਛਾ ਜੀ। ਹਾਂ ਹਾਂਜੀ ਹਾਂ, ਸਾਰੀ ਜਾਣਕਾਰੀ ਲੈਤੀ ਜਾਂਦੀ, ਖਾਣ ਪੀਣ ਦੱਸਿਆ ਜਾਂਦਾ ਅਗਲੇ ਨੂੰ।
ਹਾਂ, ਬਿਲਕੁਲ ਦੱਸਣ ਦਾ ਕਰਕੇ ਜਾਂਦਾ ਜੀ ਉਹ।
ਤੇ ਲੋਕੇਸ਼ਨ ਕੀ ਹੈ ਜੀ ਆਪਣੀ?
ਲੋਕੇਸ਼ਨ ਸਮਰਾਲਾ, ਮਾਲਵਾ ਕਾਲ ਨੀਅਰ ਮਾਲਵਾ ਕਾਲਜ, ਬੌਂਦਲੀ, ਸਮਰਾਲਾ।
ਅੱਛਾ ਜੀ, ਯਾਨੀ ਕਿ ਰੋ ਰੋਡ ਦੇ ਉੱਪਰ ਹੀ ਪੰਨੂ ਵੈਦ ਹੈ।
ਹਾਂ, ਪੰਨੂ ਵੈਦ ਰੋਡ ਦੇ ਉੱਪਰ ਆ। ਗੂਗਲ 'ਤੇ ਜਾ ਕੇ ਪੰਨੂ ਵੈਦ ਭਰ ਲਓ, ਓਨਲੀ ਵਨ, ਅਸੀਂ ਇਕੱਲੇ ਹੀ ਆਵਾਂਗੇ ਅਸੀਂ।
ਹਾਂਜੀ ਹਾਂਜੀ ਹਾਂ, ਉਹ ਮੰਨ ਲਓ ਲੋਕ ਭਰਦੇ ਆ, ਲੋਕ ਚੈੱਕ ਕਰਦੇ ਆ ਨਾ ਸਾਰਾ ਕੁਝ ਜੀ, ਤਾਂ ਤੁਸੀਂ ਸਰਚ 'ਚ ਆਉਣ ਲੱਗੇ।
ਗੂਗਲ 'ਤੇ ਜਾ ਕੇ ਪੰਨੂ ਵੈਦ ਭਰ ਕੇ ਸਰਚ ਕਰੋ, ਅਸੀਂ ਉਹ ਸਾਡੇ ਤੋਂ ਬਿਨਾਂ ਕੋਈ ਦੁਨੀਆ ਦੇ ਵਿੱਚ ਪੰਨੂ ਵੈਦ ਇਕੱਲੇ ਹੀ ਹਾਂ ਅਸੀਂ।
ਚਲੋ ਵਧੀਆ ਗੱਲ ਹੈ ਜੀ।
ਨਾਲੇ ਮਰੀਜ਼ ਵਾਸਤੇ ਸੌਖਾ ਹੈ ਸਮਝਣਾ, ਲੱਭਣਾ ਸੌਖਾ ਹੈ।
ਕਈ ਭੈਣਾਂ ਕੋਲ ਬੱਚਾ ਨਹੀਂ ਹੁੰਦਾ ਨਾ ਜੀ, ਕੋਈ ਅੰਦਰੂਨੀ ਪ੍ਰੋਬਲਮ ਆ ਜਾਂਦੀਆਂ ਨੇ, ਉਹਨਾਂ ਵਾਸਤੇ ਕੋਈ ਦਵਾਈ ਜੀ ਫਿਰ?
ਹਾਂਜੀ ਹਾਂਜੀ ਹਾਂਜੀ। ਜੇ ਲੇਡੀਜ਼ ਨੂੰ ਕੋਈ ਵੀ ਪ੍ਰੋਬਲਮ ਆ ਰਹੀ ਆ, ਬੱਚਾ ਕਨਸੀਵ ਨਹੀਂ ਹੋ ਰਿਹਾ, ਬੱਚਾ ਮਿਸਕੈਰਜ ਹੋ ਰਿਹਾ, ਬੱਚੇ ਦੀ ਗਰੋਥ ਨਹੀਂ ਹੋ ਰਹੀ, ਆਂਡਾ ਛੋਟਾ ਵੱਡਾ ਬਣ ਰਿਹਾ, ਬੱਚੇਦਾਨੀ ਜੀ ਕਮਜ਼ੋਰ ਆ, ਹਰੇਕ ਚੀਜ਼ ਦਾ ਸਾਡੇ ਕੋਲ ਇਲਾਜ ਆ।
ਹਾਂਜੀ ਹਾਂਜੀ।
ਅਸੀਂ ਹੋਰ ਥੋੜ੍ਹੇ ਇਲਾਜ ਕਰਦੇ, ਅਸੀਂ ਪਿੱਤੇ ਦੀ ਪੱਥਰੀ ਵੀ ਕੱਢਦੇ ਹਾਂ ਦਵਾਈਆਂ ਨਾਲ, ਨਾ ਕੋਈ ਆਪਰੇਸ਼ਨ ਦੀ ਲੋੜ ਨਹੀਂ ਹੈਗੀ।
ਦਵਾਈਆਂ ਨਾਲ ਜੀ? ਕੋਈ ਆਪਰੇਸ਼ਨ ਦੀ ਲੋੜ ਨਹੀਂ? ਉਹ ਤਾਂ ਲੱਖ ਲੱਖ ਰੁਪਈਆ ਆਪਰੇਸ਼ਨ ਤੇ ਲੱਗ ਜਾਂਦੇ
ਪਿੱਤੇ ਦੀ ਪੱਥਰੀ ਆ ਜਾਂ ਬੱਚੇਦਾਨੀ ਦੀ ਰਸੌਲੀਆਂ ਨੇ, ਅਸੀਂ ਰਸੌਲੀਆਂ ਵੀ ਕੱਢਦੇ ਹਾਂ ਅਸੀਂ, ਅਤੇ ਅਸੀਂ ਪਿੱਤੇ ਦੀ ਪੱਥਰੀ ਵੀ ਕੱਢਦੇ ਹਾਂ ਅਸੀਂ। ਮੰਨ ਲਓ ਜੇ ਕਿਸੇ ਨੂੰ ਬਵਾਸੀਰ ਆ, ਅੱਜ ਦਵਾਈ ਦੇਵਾਂਗੇ, ਸੁਬਾਹ ਠੀਕ ਆ ਇੱਕ ਦਿਨ।
ਇੱਕ ਦਿਨ ਚ। ਸੋ ਦੋਸਤੋ, ਜਿਹੜੇ ਤੁਹਾਡੇ ਦੋਸਤਾਂ ਨੂੰ ਬਵਾਸੀਰ ਆ, ਉਹਨਾਂ ਨੂੰ ਵੀਡੀਓ ਜ਼ਰੂਰ ਭੇਜ ਦਿਓ। ਉਹਨਾਂ ਦੀ ਬਵਾਸੀਰ ਅੱਜ ਦਵਾਈ ਖਾਓ, ਸਵੇਰ ਨੂੰ ਠੀਕ ਹੋ ਜਾਊਗੀ।
ਸਕਿਨ ਦੀ ਕੋਈ ਵੀ ਪ੍ਰੋਬਲਮ ਆ, ਆਮ ਖਾਜ ਹੁੰਦੀ ਆ ਜਾਂ ਸਕਿਨ 'ਤੇ ਇੱਕ ਸਕਿਨ ਸੋਰਾਇਸਿਸ ਹੁੰਦਾ, ਸਕਿਨ ਸਾਰੇ ਗਲ ਜਾਂਦਾ ਹੈ, ਅਸੀਂ ਉਹ ਵੀ ਠੀਕ।
ਹਾਂਜੀ, ਇੱਕ ਫਲਵੈਰੀ ਹੋ ਜਾਂਦੀ ਇੱਕ ਜੀ।
ਉਹਨੇ ਫਲਵੈਰੀ ਬਾਰੇ ਬਹੁਤ ਦਾਅਵਾ ਨਹੀਂ ਕਰਦੇ, ਸਾਡੀ ਉਹਦੇ ਵਾਸਤੇ ਅਸੀਂ ਘੱਟ ਦਵਾਈ ਦਿੰਦੇ ਹਾਂ, ਉਹ ਸਾਡੀ ਦਵਾਈ ਕਾਮਯਾਬ ਨਹੀਂ ਬਹੁਤੀ
ਮੈਨੂੰ ਬਾਈ ਮੇਨ ਮੈਨੂੰ ਨਾ ਨਹੀਂ ਕੋਈ ਵੀ ਡਾਕਟਰ ਹੁੰਦਾ, ਕੋਈ ਵੈਦ ਹੁੰਦਾ, ਆਪਦੀ ਦਵਾਈ ਵੇਚਣ ਦਾ ਮਾਰਾ ਲਿਆ ਕੇ ਅੰਗਰੇਜ਼ੀ ਦਵਾਈਆਂ ਦੇ ਦਿੰਦਾ ਵੀ ਫਲਵੈਰੀ ਵੀ ਠੀਕ ਕਰ ਦਾਂਗੇ। ਪਰ ਇਹਨਾਂ ਦੇ ਦੋ ਵਾਰੀਆਂ ਤੋਂ ਇਹਨਾਂ ਨੇ ਮੈਨੂੰ ਜਵਾਬ ਦਿੱਤਾ ਵੀ ਇਹਨਾਂ ਦਾ ਇਲਾਜ ਨਹੀਂ ਹੈਗਾ ਹਨਾ ਸਾਡੇ ਕੋਲੇ, ਜਿਵੇਂ ਸ਼ੂਗਰ ਵਾਲੇ ਦੇ ਟੀਕੇ ਲਾ ਦਿੰਦੇ ਆ, ਫਲਵੈਰੀ ਆ ਵੀ ਟੀਕਿਆਂ ਦੇ ਸਰ ਸਰ ਸਰਚ ਚੱਲ ਰਹੀ ਹੈ ਕਹਿੰਦੇ ਫਲਵੈਰੀ ਵਾਲਾ ਇਹਨਾਂ ਨੇ ਜਵਾਬ ਹੀ ਦਿੱਤਾ ਜੀ ਨਾ।
ਨਹੀਂ ਹੈਗਾ, ਇੰਨਾ ਕਾਮਯਾਬ ਨਹੀਂ ਹੈਗਾ, ਅਸੀਂ ਉਹਦਾ ਦਾਅਵਾ ਨਹੀਂ ਕਰਦੇ ਬਹੁਤਾ ਇੰਨਾ ਨਾ ਜਵਾਬ ਦੇ ਦਿੱਤਾ ਕਰਕੇ। ਉਹ ਕਈ ਤਰ੍ਹਾਂ ਦੀ ਬਿਮਾਰੀ ਹੁੰਦੀ ਜੀ ਸਾਡੀ।
ਇਹ ਮੈਨੂੰ ਬਹੁਤ ਵਧੀਆ ਗੱਲ ਲੱਗੀ ਤੁਹਾਡੀ ਵੀ ਜਿਹੜੀਆਂ ਬਿਮਾਰੀਆਂ ਤੇ ਤੁਹਾਡਾ ਹੱਥ ਪੈਂਦਾ ਵੀ ਕਾਬੂ ਕਰ ਸਕਦੇ ਹੋ ਤੁਸੀਂ, ਉਹਨਾਂ ਨੂੰ ਹਾਂ ਕਰੀ ਹੈਗੀ।
ਹਾਂ ਹਾਂ ਬਈ ਹਾਂ ਬਹੁਤੀ ਬਿਲਕੁਲ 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 ਬਿਲਕੁਲ।
ਸੋ ਵੀਡੀਓ ਸ਼ੇਅਰ ਕਰਕੇ ਜਿਹੜੇ ਵੀ ਤੁਹਾਡੇ ਮਰੀਜ਼ ਦੋਸਤ ਨੇ ਉਹਨਾਂ ਨੂੰ ਜ਼ਰੂਰ ਪਹੁੰਚਾ ਦਿਓ। ਤੇ ਆਪਾਂ ਅੰਗਰੇਜ਼ੀ ਦਵਾਈਆਂ ਖਾਂਦੇ ਤਾਂ ਹੈਗੇ ਆ, ਉਹ ਕੁਝ ਟਾਈਮ ਲਈ ਆਪਣਾ ਦਰਦ ਦੂਰ ਕਰ ਦਿੰਦੀ ਆ, ਪਰ ਦੁੱਖ ਦੀ ਉਹ ਜਾਣੀ ਕਿ ਜੜ ਨਹੀਂ ਖਤਮ ਕਰ ਦੇਣਾ ਜੀ।
ਤੁਹਾਨੂੰ ਹੋਰ ਦੱਸਦੇ ਹਾਂ, ਜਿਹੜੀ ਆਯੁਰਵੈਦਿਕ ਸਾਡੀਆਂ ਦਵਾਈਆਂ ਨੇ ਉਹ ਰੋਗ ਨੂੰ ਜੜੋਂ ਖਤਮ ਕਰਦੀਆਂ ਨੇ, ਨਾ ਕਿ ਸਾਡੀ ਦਵਾਈ ਬਾਰ-ਬਾਰ ਖਾਣੀ ਪੈਂਦੀ ਆ।
ਹਾਂਜੀ ਹਾਂ, ਵਧੀਆ ਗੱਲ ਹੈ ਜੀ। ਤੇ ਅਖੀਰ ਤੇ ਕੁਝ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹ ਕਹਿੰਦੇ ਵੀ ਚੰਗਾ ਖਾਣਾ ਖਾਓ, ਚੰਗੀ ਸਿਹਤ ਰੱਖੋ।
ਹਾਂਜੀ ਹਾਂਜੀ,
ਇਹ ਜੇ ਚੰਗੀ ਸਿਹਤ ਆ ਤਾਂ ਸਭ ਕੁਝ ਤਾਂ ਹੀ ਆ, ਸਿਹਤ ਹੀ ਧਨ ਹੈ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂ, ਤੇ ਠੀਕ ਆ ਦੋਸਤੋ, ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਨੇ ਹੋਰ ਜਾਣਕਾਰੀ ਲੈਣੀ ਆ ਫੋਨ ਕਰਕੇ ਲੈ ਸਕਦੇ ਹੋਗੇ। ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਾਇਓ। ਧੰਨਵਾਦ ਜੀ।